ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Dhillon royal boutique ਤੇ। ਅੱਜ ਆਪਾਂ ਤੁਹਾਡੇ ਲਈ ਸਿੰਪਲ, ਸੋਬਰ ਤੇ ਪਾਰਟੀ ਵੀਅਰ ਲੁੱਕ ਦੇ ਤਿੰਨ ਚਾਰ ਸੂਟਾਂ ਦੇ ਡਿਜ਼ਾਈਨ ਲੈ ਕੇ ਆਏ ਹਾਂ। ਪਹਿਲਾ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸੌਫਟ ਔਰਗੈਂਜਾ ਦੇ ਉੱਪਰ ਰੈਡੀ ਹੋਇਆ ਹੋਇਆ ਤੇ ਨਾਲ ਇਹਦੇ ਆਪਾਂ ਜੈਕਟ ਰੈਡੀ ਕੀਤੀ। ਅੱਜ ਕੱਲ੍ਹ ਜੈਕਟ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ। ਤੁਸੀਂ ਇਹਨੂੰ ਵਿਦਆਊਟ ਜੈਕਟ ਬਣਾਉਣਾ ਚਾਹੁੰਦੇ ਹੋ ਤਾਂ ਵਿਦਆਊਟ ਜੈਕਟ ਵੀ ਬਣਵਾ ਸਕਦੇ ਹੋ। ਦੋ ਤਿੰਨ ਸੂਟ ਆਪਾਂ ਵੈਸਕੋਸ ਜਾਰਜੱਟ ਤੇ ਰੈਡੀ ਕੀਤੇ ਨੇ, ਸੌਫਟ ਵਾਲੀ ਪਿਓਰ ਜਾਰਜੱਟ ਤੇ। ਸੈਕਿੰਡ ਵਾਲਾ ਸੂਟ ਜਾਰਜੱਟ ਦੇ ਉੱਪਰ ਹੀ ਰੈਡੀ ਹੋਇਆ ਹੋਇਆ। ਤੁਸੀਂ ਇਹਨਾਂ ਸੂਟਾਂ ਨੂੰ ਆਪਣੀ ਚੋਇਸ ਦੇ ਕਿਸੇ ਵੀ ਸਟੱਫ ਦੇ ਉੱਪਰ ਤੇ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਤੁਹਾਨੂੰ ਸੂਟ ਸਟਿਚ ਕਰਕੇ ਚਾਹੀਦੇ ਤਾਂ ਸਟਿਚ ਕਰਕੇ ਮਿਲ ਜਾਣਗੇ, ਅਨਸਟਿਚ ਚਾਹੀਦੇ ਤਾਂ ਅਨਸਟਿਚ ਮਿਲ ਮਿਲ ਜਾਣਗੇ। ਸਾਡਾ ਨੰਬਰ ਵੀਡੀਓ ਦੇ ਸਟਾਰਟਿੰਗ ਵਿੱਚ ਤੇ ਵੀਡੀਓ ਦੇ ਨੀਚੇ ਮੈਂਸ਼ਨ ਹੁੰਦਾ। ਤੁਸੀਂ ਕਾਲ ਕਰਕੇ ਜਾਂ ਮੈਸੇਜ ਕਰਕੇ ਇਹਨਾਂ ਦਾ ਪ੍ਰਾਈਸ ਪੁੱਛ ਸਕਦੇ ਹੋ ਤੇ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਆਨਲਾਈਨ ਡਿਲੀਵਰੀ ਸਾਡੀ ਅਵੇਲੇਬਲ ਹੈ ਜੀ, ਤੁਸੀਂ ਘਰ ਬੈਠੇ ਇਹਨਾਂ ਨੂੰ ਆਨਲਾਈਨ ਆਰਡਰ ਕਰਕੇ ਮੰਗਵਾ ਸਕਦੇ ਹੋ। ਅਗਲਾ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਕਰੇਪ ਦੇ ਉੱਪਰ ਰੈਡੀ ਹੋਇਆ ਹੋਇਆ। ਲਾਈਟ ਡਾਰਕ ਦਾ ਕਲਰ ਕੰਬੀਨੇਸ਼ਨ ਹੈ ਵੀ ਬਹੁਤ ਸੋਹਣਾ। ਤੁਸੀਂ ਇਹਨੂੰ ਵੀ ਆਪਣੀ ਚੋਇਸ ਦੇ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਮਿਲਦੀ ਰਹੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਨੇ ਤੇ ਆਪਾਂ ਹੋਰ ਕਿੱਦਾਂ ਦੇ ਸੂਟ ਤੁਹਾਡੇ ਲਈ ਲੈ ਕੇ ਆਈਏ Hand work ਦੇ। ਅੱਗੇ ਹੁਣ ਜਿੱਦਾਂ ਸਰਦੀਆਂ ਦਾ ਸੀਜ਼ਨ ਸ਼ੁਰੂ ਹੋ ਜਾਊਗਾ ਤਾਂ ਉਦੋਂ ਆਪਾਂ Hand work ਦੇ ਸੂਟਾਂ ਦੀ ਵੀਡੀਓ ਬਣਾਵਾਂਗੇ, ਕਿਉਂਕਿ ਹਜੇ ਆਪਣੇ ਕੋਲੇ ਮਸ਼ੀਨ ਵਰਕ ਦੇ ਹੀ ਰੈਡੀ ਹੋ ਰਹੇ ਨੇ। ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤਾਂ ਕਿ ਤੁਹਾਨੂੰ ਸਾਰੇ ਡਿਜ਼ਾਈਨ ਪ੍ਰੋਪਰ ਦਿਖ ਸਕਣ। Thank you.